ਕੀ ਮਾਤਾ ਪਿਤਾ ਬਣਨਾ ਅਜੇ ਵੀ ਤੁਹਾਡਾ ਸੁਪਨਾ ਹੈ? ਆਪਣਾ ਮਾਤਾ ਪਿਤਾ ਬਣਨ ਦਾ ਸੁਪਨਾ ਪੂਰਾ ਕਰੋ ਅਪੋਲੋ ਫਰਟੀਲਿਟੀ ਦੇ ਨਾਲ। ਮੁਫਤ ਸਲਾਹ ਲਈ ਕਾਲ ਕਰੋ double nine five three nine two three nine four five ਤੇ।
ਦੇਸ਼ ਭਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਚਲਾਏ ਜਾ ਰਹੇ ਮੈਂਬਰਸ਼ਿਪ ਅਭਿਆਨ ਦੇ ਦੌਰਾਨ ਪਟਿਆਲਾ ਦੇ ਵਿੱਚ ਬੀਜੇਪੀ ਦੇ ਜਨਰਲ ਸਕੱਤਰ ਅਨਿਲ ਸਰੀਨ ਪਹੁੰਚੇ। ਇਸ ਮੌਕੇ ਉਹਨਾਂ ਨੇ Kangana Ranaut ਵੱਲੋਂ ਦਿੱਤੇ ਬਿਆਨ ਦੇ ਬਾਰੇ ਕਿਹਾ ਕਿ Kangana Ranaut ਦੇ ਬਿਆਨ ਤੋਂ ਬਾਅਦ ਉਹਨਾਂ ਨੂੰ ਬੁਲਾ ਕੇ ਪਾਰਟੀ ਦੇ ਵੱਲੋਂ ਝਾੜ ਪਾਈ ਗਈ ਹੈ।
Kangana Ranaut ਦਾ ਪ੍ਰਸ਼ਨ ਹੈਗਾ, ਅਸੀਂ ਬੜਾ ਸਪਸ਼ਟ ਕਰ ਚੁੱਕੇ ਹਾਂ ਕਿ ਭਾਰਤੀ ਜਨਤਾ ਪਾਰਟੀ ਉਸ ਤਰ੍ਹਾਂ ਦੇ ਬਿਆਨਾਂ ਨਾਲ ਸਹਿਮਤ ਨਹੀਂ ਹੈਗੀ। ਨਾ ਹੀ ਉਹ ਸਾਡੇ ਆਫੀਸ਼ੀਅਲ ਸਪੋਕਸਪਰਸਨ ਨੇ, ਨਾ ਹੀ ਉਹ ਪਾਰਟੀ ਦੀ ਰੀਤੀ ਨੀਤੀ ਦੇ ਅਨੁਕੂਲ ਹੈਗਾ। ਇਸ ਕਰਕੇ ਉਹਨਾਂ ਨੂੰ ਸਪਸ਼ਟ ਕਿਹਾ ਗਿਆ ਕਿ ਅੱਗੇ ਤੋਂ ਇਸ ਗੱਲ ਦਾ ਗੁਰੇਜ਼ ਕਰਨ ਔਰ ਕਿਸੇ ਵੀ, ਮੈਂ ਪਹਿਲਾਂ ਕਿਹਾ ਹੈਗਾ ਕਿ ਭਾਰਤੀ ਜਨਤਾ ਪਾਰਟੀ ਸਭ ਦਾ ਸਾਥ, ਸਭ ਦਾ ਵਿਕਾਸ ਦੇ ਵਿੱਚ ਵਿਸ਼ਵਾਸ ਕਰਦੀ ਹੈ ਔਰ ਸਭ ਨੂੰ ਆਪਣੇ ਸਾਥ ਲੈ ਕੇ ਚੱਲਣ ਦਾ ਵਿਸ਼ਵਾਸ ਕਰਦੀ ਹੈ ਔਰ ਇਸ ਵਾਸਤੇ ਬੜੇ ਸਪਸ਼ਟ ਸ਼ਬਦਾਂ ਦੇ ਵਿੱਚ ਜੋ ਪਾਰਟੀ ਲੈਵਲ ਤੇ ਕੀਤਾ ਜਾਣਾ ਸੀਗਾ, ਉਹ ਕਰ ਦਿੱਤਾ ਗਿਆ। ਔਰ ਜਿੱਥੇ ਤੱਕ ਜਿੱਥੇ ਤੱਕ ਦੇਖੋ, ਬੜੀ ਸਪਸ਼ਟ ਸ਼ਬਦਾਂ 'ਚ ਤੁਹਾਨੂੰ ਦੱਸਿਆ ਗਿਆ ਕਿ ਜੋ ਪਾਰਟੀ ਦਾ ਸਿਸਟਮ ਹੈਗਾ, ਉਹਨਾਂ ਨੂੰ ਬੁਲਾ ਕੇ ਸਪਸ਼ਟ ਕਰ ਦਿੱਤਾ ਗਿਆ, ਕਿਉਂਕਿ ਹਜੇ ਨਵੇਂ ਨਵੇਂ ਉਹ ਜੁੜੇ ਨੇ, ਪਾਰਟੀ ਦੀ ਰੀਤੀ ਨੀਤੀ 'ਚ ਕਿਤੇ ਸਮਝਣ 'ਚ ਕੋਈ ਕਮੀ ਰਹਿ ਜਾਂਦੀ ਕਿਸੇ ਵੇਲੇ, ਤੇ ਉਹਨਾਂ ਨੂੰ ਸਪਸ਼ਟ ਕਰ ਦਿੱਤਾ ਗਿਆ ਔਰ ਮੈਂ ਉਮੀਦ ਕਰਦਾ ਕਿ ਅੱਗੇ ਤੋਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਏਗੀ।